ਦੀਆਂ, ਸਿੱਖ ਜਥੇਬੰਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਵੱਖ-ਵੱਖ ਜਿਹੜੇ ਇੱਥੇ ਲੋਕ ਪਿੰਡਾਂ ਤੋਂ ਪਹੁੰਚੇ ਆ। ਉਹਦਾ ਕਾਰਨ ਹੈ ਕਿ ਪਰਸੋਂ ਜਿਹੜੀ ਮੁਕਤਸਰ ਦੇ ਵਿੱਚ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਮਾਹੌਲ ਖਰਾਬ ਕਰਨ ਦੀ ਪੰਜਾਬ ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ, ਉਹਦੇ ਵਿੱਚ ਅੱਜ ਸਭ ਤੋਂ ਜ਼ਿਆਦਾ ਰੋਲ ਜਿਹੜੇ ਆ ਨਕਲੀ ਸ਼ਿਵ ਸੈਨਾ ਵਾਲੇ ਬਣੇ ਹੋਏ ਆ। ਆਪਦੇ ਘਰਾਂ ਦੇ ਗੋਲੀਆਂ ਚਲਾ ਲੈਣੀਆਂ ਸਿਕਿਉਰਟੀਆਂ ਲੈਣ ਖਾਤਰ। ਇੱਥੇ ਵੀ ਜਿਹੜਾ ਜਿਹਦੀ ਖਾਤਰ ਇਹ ਇਹਨਾਂ ਨੇ ਮੋਰਚਾ ਲਾਇਆ, ਉਹਨੂੰ ਇਹ ਸਿਕਿਉਰਿਟੀ ਦੀ ਮੰਗ ਕਰ ਰਹੇ ਸੀ। ਉਹ ਬੰਦਾ ਕੌਣ ਹੈ? ਰਵੀ ਖਾਨ ਦਾ ਨਾਂ ਸ਼ਾਇਦ। 2021 ਦੇ ਵਿੱਚ ਉਹ ਤੇ ਐਨਡੀਪੀਐਸ ਦਾ ਗੋਲੀਆਂ, 200 ਗੋਲੀਆਂ ਦਾ ਪਰਚਾ ਦਰਜ ਹੈ ਉਹ ਤੇ। ਉਹ ਬੰਦੇ ਨੂੰ ਕਹਿੰਦੇ ਥ੍ਰੈਟ ਹੈ, ਉਹ ਬੰਦੇ ਨੂੰ ਕਹਿੰਦੇ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਧਮਕੀਆਂ ਆਉਂਦੀਆਂ ਨੇ। ਹੱਦ ਹੋ ਗਈ, ਉਹ ਇਹ ਜਿਹੀ ਸਰਕਾਰ ਹੋਈ ਖੜੀ ਹੈ, ਜਿਹੜਾ ਮਾੜਾ ਜਿਹਾ ਕੋਈ ਜਾ ਕੇ ਕਹਦੇ ਆਪਦੇ ਆਪ ਡਰਾਮਾ ਰਚ ਲਏ, ਉਹਨੂੰ ਚੱਕ ਕੇ ਚਾਰ ਬੰਦੇ ਸਿਕਿਉਰਿਟੀ ਦੇ ਦਿੰਦੇ ਆ। ਹਜ਼ਾਰਾਂ ਬੰਦਾ ਪੰਜਾਬ ਪੁਲਿਸ ਦਾ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ। ਇਹ ਉਹਨਾਂ ਹੀ ਚੰਬਲ ਚੰਬਲ ਕੇ ਲੋਕਾਂ ਨੂੰ ਗਾਲਾਂ ਕੱਢਦੇ ਆ, ਚੈਨਲਾਂ ਤੇ ਬੈਠ ਕੇ, ਸੋਸ਼ਲ ਮੀਡੀਆ ਤੇ ਆ ਕੇ ਧਮਕਾਉਂਦੇ ਆ। ਇਹ ਮਾਹੌਲ ਵੀ ਜਿਹੜਾ ਭਾਈਚਾਰਾ ਖਰਾਬ ਹੋ ਰਿਹਾ ਅੱਜ ਪੰਜਾਬ ਦੇ ਅੰਦਰ, ਜਿਹੜਾ ਭਾਈਚਾਰਾ ਆਪਾਂ ਕਹਿੰਦੇ ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ, ਉਹਨੂੰ ਖਰਾਬ ਕੌਣ ਕਰ ਰਿਹਾ? ਇਹ ਲੋਕ ਕਰ ਰਹੇ ਆ। ਅੱਛਾ, ਇਹਦੇ ਵਿੱਚ ਜਿਹੜੀ ਦੂਜੀ ਵੱਡੀ ਗੱਲ ਆ, ਇਹਨਾਂ 'ਚ ਜਿਹੜਾ ਰਜੇਸ਼ ਗਰਗ ਹੈ ਇੱਥੋਂ ਦਾ, ਆਪਣੇ ਆਪ ਨੂੰ ਸ਼ਿਵ ਸੈਨਾ ਪ੍ਰਧਾਨ ਕਹਿੰਦਾ ਮੁਕਤਸਰ ਦਾ, ਉਹ ਬੰਦੇ ਦੇ ਨਾਲ ਉੱਥੇ ਜਿਹੜੇ ਮੁੰਡੇ ਦੀ ਕੁੱਟਮਾਰ ਹੋਈ ਹੈ, ਉਹਨੂੰ ਕੁੱਟਣ ਕੌਣ ਆਏ ਆ? ਇਹ ਬੰਦੇ ਕੌਣ ਹੈ? ਜਿਹੜੇ ਬੰਦੇ ਨਸ਼ਾ ਵੇਚਦੇ ਆ ਪੰਜਾਬ 'ਚ ਆ ਕੇ, ਜਿਹੜੇ ਬੰਦੇ ਗੁੰਡਾਗਰਦੀ ਕਰਦੇ ਆ, ਜਿਹੜੇ ਬੰਦੇ ਆ ਕੇ ਸਾਡੇ ਸਿੱਖਾਂ ਦੀਆਂ ਪੱਗਾਂ ਲਾਹੁੰਦੇ ਆ, ਮੁੰਡਿਆਂ ਨੂੰ ਕੁੱਟਮਾਰ ਕਰਦੇ ਆ, ਉਹ ਬੰਦੇ ਕੌਣ ਹੈ? ਪ੍ਰਵਾਸੀ ਇੱਥੇ ਆਏ ਹੋਏ ਪੰਜਾਬ ਜਿਹੜੇ ਬਚ ਚੁੱਕੇ ਆ, ਉਹ ਕਹਿੰਦੇ ਸ਼ਿਵ ਸੈਨਾ ਦੇ ਪ੍ਰਧਾਨ ਆ ਜੀ। ਤੇ ਹੁਣ ਮਾਹੌਲ ਕੌਣ ਖਰਾਬ ਕਰ ਰਿਹਾ? ਮਾਹੌਲ ਸਿੱਖ ਖਰਾਬ ਕਰ ਰਿਹਾ। ਬਦਨਾਮ ਸਿੱਖਾਂ ਨੂੰ ਕੀਤਾ ਜਾਂਦਾ ਵੀ ਇਹ ਭਾਈਚਾਰਾ ਖਰਾਬ ਕਰਦੇ ਆ, ਮਾਹੌਲ ਖਰਾਬ ਕਰਦੇ ਆ, ਸ਼ਾਂਤੀ ਨਹੀਂ ਹੋਣ ਦੇਣਾ ਚਾਹੁੰਦੇ। ਹੁਣ ਇਹਨੂੰ ਪੰਜਾਬ ਨੂੰ ਲਾਂਬੂ ਕੌਣ ਲਾ ਰਿਹਾ? ਕੀ ਨੱਥ ਪਾਊਗੀ ਸਰਕਾਰ? ਕੀ ਸਕੰਜਾ ਕਸੂਗੀ? ਕੀ ਇਹਨਾਂ ਬੰਦਿਆਂ ਦੀ ਪੜਤਾਲ ਹੋਊਗੀ ਵੀ ਜਿਹੜੇ ਬੰਦੇ ਇੱਥੇ ਆ ਕੇ ਕਤਲ ਕਰਕੇ, ਮੋਹਾਲੀ ਦੇ ਵਿੱਚ ਦੋ ਮੁੰਡੇ ਕਤਲ ਹੋਏ, ਕਿੰਨੇ ਬੰਦੇ ਫੜੇ ਨਹੀਂ ਗਏ ਇਹਦੇ ਵਿੱਚੋਂ? ਇੱਕ ਮੁੰਡਾ ਪਹਿਲਾਂ ਕੁੱਟ ਕੇ ਉਹਨਾਂ ਨੇ ਅਧਮਰਿਆ ਕਰਤਾ, ਉਹ ਨਹੀਂ ਬੰਦੇ ਫੜੇ ਗਏ। ਆਹ ਘਟਨਾ ਮੁਕਤਸਰ ਵਾਲੀ, ਇਹ 'ਚ ਤੁਸੀਂ ਦੇਖੋਗੇ ਇੱਥੋਂ ਅੜੀਅਲ ਰਵੱਈਆ ਦੇਖੋ ਪ੍ਰਸ਼ਾਸਨ ਦਾ, ਅੜੀਅਲ ਰਵੱਈਆ। ਗੁਰੂ ਘਰ ਦੇ ਵਿੱਚ ਬੈਠੇ ਆ, ਆਮ ਤੌਰ ਦੇ ਉੱਤੇ ਜਦੋਂ ਵੀ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਤਾਂ ਉਹਦੇ ਵਿੱਚ ਪ੍ਰਸ਼ਾਸਨ ਆ ਕੇ ਕੋਈ ਭਰੋਸਾ ਦਿੰਦਾ ਵੀ ਅਸੀਂ ਆਹ ਜਿਹੜੀ ਕਾਰਵਾਈ ਇੰਨਾ ਸਮਾਂ ਦੇ ਦਿਓ ਭਾਈ, ਅਸੀਂ ਇੰਨੇ ਦਿਨਾਂ 'ਚ ਕਾਰਵਾਈ ਕਰ ਦਿਆਂਗੇ। ਇੱਥੇ ਡੀਐਸਪੀ ਆ ਕੇ, ਉਹ ਪਿੱਛੇ ਕਮਰੇ 'ਚ ਬੈਠੇ ਆ, ਐਸਪੀ ਕਮਰੇ 'ਚ ਬੈਠਾ, ਇੱਥੇ ਆ ਕੇ ਕਹਿੰਦੇ ਅਸੀਂ ਲੋਕਾਂ ਨੇ ਨਹੀਂ ਆ ਕੇ ਬੋਲਣਾ। ਪਰਿਵਾਰ ਨੂੰ ਬੁਲਾ ਕੇ ਕਹਿ ਰਹੇ ਆ ਵੀ ਸਮਾਂ ਦੇ ਦਿਓ, ਬੰਦੇ ਫੜ ਲਾਂਗੇ। ਬੰਦੇ ਉਹਨਾਂ ਦੇ ਕੋਲੇ ਆ, ਬੰਦੇ ਕਿੱਥੇ ਭੱਜੇ? ਬੰਦਾ ਉਹਨਾਂ ਦਾ ਜਿਹੜਾ ਆਹ ਰੇਸ ਕਰਕੇ ਡੀਐਸਪੀ ਨੂੰ ਫੋਨ ਕਰੀ ਜਾਂਦਾ, ਇਹ ਕਹਿੰਦੇ ਬੰਦੇ ਨਹੀਂ ਫੜੇ ਜਾਂਦੇ। ਜਦ ਸਾਫ਼ ਜਿਹੀ ਗੱਲ ਆ ਵੀ ਇਹਨੇ ਪਿੱਛੇ ਕਿਹੜੀ ਤਾਕਤ ਖੜੀ ਆ, ਕਿਹੜੀ ਪਾਵਰ ਖੜੀ ਆ, ਕਿਹੜੀ ਸਰਕਾਰ ਖੜੀ ਆ। ਸ਼ਾਇਆ ਸਰਕਾਰ ਜਿਹਨਾਂ ਨੂੰ ਪੂਰੀ ਮਾਹੌਲ ਇਹ ਖਰਾਬ ਕਰ ਰਹੇ ਆ, ਤਾਂ ਸਾਰੀ ਜ਼ਿੰਮੇਵਾਰੀ ਹੁਣ ਇਹ ਸਰਕਾਰ ਦੀ ਬਣਦੀ ਆ। ਜੇ ਕੱਲ ਨੂੰ ਹੁਣ ਇੱਥੇ ਮੰਨ ਲਓ ਅੱਜ ਇਹ ਹਾਲਾਤ ਬਣੇ ਆ, ਕੱਲ ਨੂੰ ਜਦੋਂ ਕੋਈ ਮੋੜਵੇਂ ਰੂਪ ਦੇ ਵਿੱਚ ਕੋਈ ਗੱਲਬਾਤ ਹੋ ਜਾਂਦੀ ਹੈ, ਫਿਰ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਇਹ ਮਾਹੌਲ ਖਰਾਬ ਕਰਦੇ ਆ। ਇਹ ਪਹਿਲਾਂ ਵੀ ਐਂ ਹੋਇਆ।
ਸੋ ਇਸ ਲਈ ਸਾਡੀ ਇਹ ਮੰਗ ਆ ਸਰਕਾਰ ਕੋਲੇ ਵੀ ਇਹਨਾਂ ਨੂੰ ਨੱਥ ਪਾਓ, ਇਹਨਾਂ ਨੂੰ ਆਇਡੈਂਟੀਫਾਈ ਕਰੋ ਜਿਹੜੇ ਬੰਦੇ ਇੱਥੇ ਕੋਈ ਪ੍ਰਵਾਸੀ। ਮੈਂ ਬਹੁਤ ਵਾਰੀ ਗੱਲ ਸਟੇਜਾਂ ਤੇ ਵੀ, ਮੀਡੀਆ 'ਚ ਵੀ ਗੱਲ ਬੋਲੀ ਆ ਵੀ ਅਸੀਂ ਕਿਸੇ ਵੀ ਪ੍ਰਵਾਸੀ ਬੰਦੇ ਦੇ ਇੱਥੇ ਕੰਮ ਕਰਨ ਤੇ ਸਾਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਤੁਹਾਡੇ ਝੋਨੇ ਲੱਗਣੇ ਆ ਸਾਡੇ ਪੰਜਾਬ 'ਚ, ਤਾਂ ਝੋਨਾ ਵੀ ਇਹਨਾਂ ਬੰਦਿਆਂ ਨੇ ਹੀ ਲਾਉਣਾ, ਪ੍ਰਵਾਸੀਆਂ ਨੇ ਆ ਕੇ। ਉਹਨਾਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਵਿਰੋਧ ਨਹੀਂ, ਕੋਈ ਵੈਰ ਨਹੀਂ, ਕੋਈ ਨਫ਼ਰਤ ਨਹੀਂ। ਪਰ ਅਸੀਂ ਕਹਿੰਦੇ ਹਾਂ ਪੰਜਾਬ ਦੀ ਡੈਮੋਗ੍ਰਾਫੀ, ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਆ, ਉਹ ਬਦਲੀ ਜਾ ਰਹੀ ਹੈ। ਸਾਡੇ ਕੋਲ ਇੱਕ ਪੰਜਾਬ ਹੀ ਆ ਲੈ ਦੇ ਕੇ, ਤਾਂ ਉਹ ਪੰਜਾਬ ਦੇ ਵਿੱਚ ਵੀ ਅਸੀਂ ਜੇ ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡਾ ਇਤਿਹਾਸ, ਸਾਡਾ ਧਰਮ ਸੁਰੱਖਿਅਤ ਨਾ ਤਾਂ ਕਿੱਥੇ ਜਾਵਾਂਗੇ ਅਸੀਂ? ਜੇ ਹਿਮਾਚਲ 'ਚ, ਉੱਤਰਾਖੰਡ 'ਚ, ਲਦਾਖ ਦੇ ਵਿੱਚ ਯੂਟੀ ਬਣਾਇਆ ਲਦਾਖ ਸੈਂਟਰ ਨੇ, ਔਰ ਸੈਂਟਰ ਨੇ ਉੱਥੇ ਕਾਨੂੰਨ ਲਾਗੂ ਕਰਤਾ ਵੀ 85% ਜਿਹੜੀਆਂ ਨੌਕਰੀਆਂ ਲਦਾਖ ਦੀਆਂ ਉਹ ਉੱਥੋਂ ਦੇ ਡੋਮਿਸਾਈਲ ਨੂੰ ਮਿਲਣਗੀਆਂ।
ਤੇ ਬਈ
ਸੋ ਇਹ ਪੰਜਾਬ ਦੀ ਅਸੀਂ ਮੰਗ ਕਰ ਰਹੇ ਹਾਂ ਕਿ ਪੰਜਾਬ ਦੀ ਐਗਰੀਕਲਚਰ ਲੈਂਡ, ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਹੋਣੀਆਂ ਚਾਹੀਦੀਆਂ, ਕੋਈ ਬਾਹਰਲਾ ਬੰਦਾ ਨਾ ਲੈ ਸਕੇ। ਤੇ ਦੂਜੇ ਸੂਬੇ ਕੋਲ ਪੰਜਾਬ 'ਚ ਕਿਉਂ ਨਹੀਂ ਬਣਦਾ ਯਾਰ?
ਬਈ ਸਿੱਖਾਂ ਦੀਆਂ ਜਿਹੜੀਆਂ ਹਮਲੇ ਹੋ ਰਹੇ ਕਰ ਰਹੇ ਆ, ਇਹ ਰੋਕਿਆ ਕਿਵੇਂ ਜਾ ਸਕਦਾ ਤੇ ਕਿਉਂ ਹੁੰਦੇ ਆ?
ਸਿੱਖਾਂ 'ਚ ਇਤਫਾਕ ਹੈ ਨਹੀਂ, ਏਕਾ ਹੈ ਨਹੀਂ, ਜੁੰਡੋ ਜੁੰਡੀ ਤਾਂ ਅਸੀਂ ਸਟੇਜ ਤੇ ਹੋਈ ਜਾਂਦੇ ਆ। ਅਸੀਂ ਕੋਈ ਕਿਸੇ ਬੰਦੇ ਦੀ ਗੱਲ ਸੁਣਨ ਨੂੰ ਤਿਆਰ ਆ? ਇੱਕ ਆਪਣਾ ਸਟੇਜ ਤੇ ਬੋਲਦਾ, 20 ਥੱਲੇ ਖੜੇ ਰੌਲਾ ਪਾਉਂਦੇ ਹੁੰਦੇ ਆ, ਆਪਦੇ ਨਾਲ ਲੱਤਾਂ ਖਿੱਚਦੇ ਆ। ਜੋ ਸਰਕਾਰ, ਜੋ ਏਜੰਸੀਆਂ ਇੱਕ ਮਾਹੌਲ ਸਿਰਜ ਰਹੀਆਂ ਸਾਡੇ ਬੰਦਿਆਂ ਦੇ ਖਿਲਾਫ, ਚਾਹੇ ਮੂਸੇਵਾਲੇ ਦੀ ਗੱਲ ਆਪਾਂ ਕਰਦੇ ਆ, ਉਹਦੇ ਡਾਕੂਮੈਂਟਰੀ ਬਣਾਤੀ ਅੱਜ ਇਹਨਾਂ ਨੇ। ਉਹ ਡਾਕੂਮੈਂਟਰੀ 'ਚ ਉਹਨੂੰ ਇੰਨਾ ਬਦਨਾਮ ਕਰਤਾ ਤੇ ਉਹਨੂੰ ਇੱਕ ਗੈਂਗਵਾਰ ਨਾਲ ਜੋੜਤਾ ਕਿ ਜੇ ਮੂਸੇਵਾਲੇ ਦਾ ਕਤਲ ਹੋਇਆ ਗੈਂਗਵਾਰ 'ਚ ਹੋਇਆ। ਹਾਲਾਂਕਿ ਮੂਸੇਵਾਲੇ ਦਾ ਕਤਲ ਏਜੰਸੀਆਂ ਨੇ ਕਰਾਇਆ ਔਰ ਭਾਰਤੀ ਸਟੇਟ ਨੇ ਕਰਾਇਆ। ਕਿਉਂ ਕਰਾਇਆ? ਕਿ ਉਹ ਪੰਜਾਬ ਦੀ ਗੱਲ ਕਰਦਾ, ਸਿੱਖਾਂ ਦੀ ਗੱਲ ਕਰਦਾ, ਆਪਣੇ ਹੱਕਾਂ ਦੀ ਗੱਲ ਕਰਦਾ, ਆਪਣੀ ਨੌਜਵਾਨੀ ਨੂੰ, ਆਪਣੀਆਂ ਨਸਲਾਂ ਨੂੰ ਸੇਧ ਦਿੰਦਾ, ਇਤਿਹਾਸ ਨਾਲ ਜੋੜਦਾ, ਬੋਲੀ ਨਾਲ ਜੋੜਦਾ, ਵਿਰਸੇ ਨਾਲ ਜੋੜਦਾ, ਪੰਜਾਬ ਮਿੱਟੀ ਨਾਲ ਜੋੜਦਾ, ਖੇਤੀ ਕਰਦਾ ਉਹਦੇ ਖੇਤ।
ਬਈ ਤੁਹਾਨੂੰ ਡਰ ਨਹੀਂ ਲੱਗਦਾ?
ਉਹ ਬਰਦਾਸ਼ਤ ਨਹੀਂ, ਚੁੱਭਦਾ ਨਹੀਂ।
ਤੁਹਾਨੂੰ ਡਰ ਨਹੀਂ ਲੱਗਦਾ ਕਿਸੇ ਦਾ?
ਕੀ ਕਰਾਂਗੇ ਡਰ ਕੇ? ਮੌਤ ਆ, ਇਹ ਆਉਣੀ ਆ। ਦੋ ਵਾਰੀ ਮੇਰਾ ਪਹਿਲਾਂ ਆ ਗਈ, ਸਿਰ 'ਚ ਗੋਲੀਆਂ ਵੱਜ ਗਈਆਂ, ਢਿੱਡ 'ਚ ਵੱਜ ਗਈਆਂ, ਛਾਤੀ 'ਚ ਵੱਜ, ਇਹ ਤਾਂ ਆਉਣੀ ਆ। ਕਿੰਨਾ ਚਿਰ ਅਸੀਂ ਜ਼ੁਲਮ ਹੁੰਦਾ ਦੇਖ ਕੇ ਚੁੱਪ ਰਵਾਂਗੇ ਯਾਰ? ਅਸੀਂ ਉਹ ਖੂਨ ਥੋੜ੍ਹੀ ਵੀ ਸਾਡੇ ਸਾਹਮਣੇ ਆ, ਸਾਡੀ ਖੁਦ ਨਸਲਕੁਸ਼ੀ ਹੋ ਰਹੀ ਹੈ ਅੱਜ, ਸਾਡੀ ਦੁਰਦਸ਼ਾ, ਸਾਡੀ ਯਾਰ ਸਾਡਾ ਰਿਹਾ ਕੀ ਆ? ਜ਼ਹਿਰਾਂ ਸਾਡੇ ਪਾਣੀ 'ਚ ਪਾਈਆਂ ਜਾ ਰਹੀਆਂ, ਇਤਿਹਾਸ ਸਾਡਾ ਕਿਤਾਬਾਂ 'ਚੋਂ ਬਦਲਿਆ ਜਾ ਰਿਹਾ, ਨਿਸ਼ਾਨੀਆਂ ਸਾਡੀਆਂ ਢਾਤੀਆਂ, ਪ੍ਰਵਾਸ ਸਾਡਾ ਇੱਥੋਂ ਉਹ ਚੱਲਿਆ, ਜ਼ਮੀਨਾਂ ਵੇਚ ਕੇ ਅਸੀਂ ਭੱਜ ਤੁਰੇ ਆ, ਪਾਣੀਆਂ ਜ਼ਹਿਰਾਂ ਸਾਡੇ ਪਾਤੀਆਂ, ਬੋਲੀ ਸਾਡੀ ਮਾਰੀ ਜਾ ਰਹੀ ਹੈ। ਤਾਂ ਕਿੱਡਾ ਵੱਡਾ ਘਾਣ ਤੇ ਨੁਕਸਾਨ ਸਾਡਾ ਅੱਜ ਇਸ ਵੇਲੇ ਹੋ ਰਿਹਾ ਪੰਜਾਬ ਦਾ, ਪੰਜਾਬੀਆਂ ਦਾ।
ਇਹ ਰੋਕਿਆ ਕਿਵੇਂ ਜਾ ਸਕਦਾ?
ਇਹ ਜਿਹੜੀ ਗੱਲ ਅਸਲ ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ ਵੀ ਜਿਹੜੀ ਸਾਨੂੰ ਅੱਜ ਲੋੜ ਆ ਪੰਜਾਬ ਦੇ ਵਿੱਚ, ਜੇ ਅਸੀਂ ਵਾਕਈ ਭਾਈਚਾਰਾ ਚਾਹੁੰਦੇ ਆ, ਸਾਡੇ ਪੰਜਾਬ ਦੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਵੀ ਅਪੀਲ ਆ ਕਿ ਉਹ ਬਰਾਬਰ ਆ ਕੇ ਖੜਨ, ਆਪਣਾ ਭਾਈਚਾਰਾ ਨਿਭਾਉਣ। ਜਿੱਥੇ ਗਲਤ ਆ, ਸਿਵ ਸੈਨਾ ਵਾਲੇ ਜਿਹੜੇ ਗੰਦ ਪਾਉਂਦੇ ਆ ਗੁੰਡੇ, ਇਹਨਾਂ ਨੂੰ ਕੀ ਸਾਡਾ ਹਿੰਦੂ ਭਾਈਚਾਰਾ ਰੋਕ ਨਹੀਂ ਸਕਦਾ ਵੀ ਤੁਸੀਂ ਕੀ ਕਰਦੇ ਹੋ?
ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਨਾ, ਇਹਦੇ ਸਾਨੂੰ ਸੋਚਣ ਦੀ ਲੋੜ ਆ। ਸੋ ਆਹ ਜਿਹੜੀ ਅਗਲੀ ਗੱਲ ਮੈਂ ਸ਼ੁਰੂ ਕਰਦਾ ਥੋੜੀ ਜਿਹੀ ਤੁਹਾਡਾ, ਜ਼ਮੀਨਾਂ ਅਕਵਾਇਰ ਹੋ ਰਹੀਆਂ, ਜ਼ਮੀਨਾਂ ਜਿਹੜੀਆਂ ਅਕਵਾਇਰ ਹੋ ਰਹੀਆਂ ਨੇ, 24,000 ਏਕੜ ਲੁਧਿਆਣਾ ਮੋਗੇ 'ਚ ਅਕਵਾਇਰ ਹੋਣਾ ਹੈ, ਲੱਖਾਂ ਏਕੜ ਪੰਜਾਬ 'ਚ ਅਕਵਾਇਰ ਕਰਨਾ ਹੈ। ਯਾਰ ਪੰਜਾਬ ਕੋਲ ਜ਼ਮੀਨ ਬਚੀ ਕਿੱਥੇ ਹੈ? ਸੜਕਾਂ 'ਚ ਰੁਕ ਗਈ, ਕਲੋਨੀਆਂ 'ਚ ਰੁਕ ਗਈ। 13,000 ਪੰਜਾਬ ਦਾ ਪਿੰਡ ਆ, ਜੇ 5000 ਇੱਕ ਪਿੰਡ 'ਚ, 5 ਕਿੱਲੇ ਇੱਕ ਪਿੰਡ 'ਚ ਸਾਲ 'ਚ ਰੁਕੇ, 65,000 ਏਕੜ ਇੱਕ ਸਾਲ ਜ਼ਮੀਨ ਰੁਕ ਜਾਂਦੀ ਹੈ ਪੰਜਾਬ ਦੀ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਇਹ ਜਿਹੜਾ ਇਸ ਵੇਲੇ ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਥੋੜੀ ਕਮਾਂਡ ਕਰ ਰਿਹਾ, ਇਹ ਦਿੱਲੀ ਵਾਲੇ ਸਿਸੋਦੀਏ ਵਰਗੇ ਆ ਕੇ ਬੈਠ ਗਏ ਇੱਥੇ, ਉਹਨਾਂ ਕੇਜਰੀਵਾਲ ਵਰਗਿਆਂ ਦੇ ਚੱਲਦੀ ਹੈ, ਖੂੰਜੇ ਲਾਤਾ ਭਗਵੰਤ ਮਾਨ, ਹੱਥ ਠੋਕਾ ਬਣਿਆ ਹੋਇਆ ਉਹਨਾਂ ਦਾ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਉਹ ਲੋਕੋ ਇੱਕ ਵੈਸੇ ਮੈਨੂੰ ਆ ਕੇ ਬਾਈ ਸਵਾਲ ਕਰਦਾ, ਕਹਿੰਦਾ ਬਾਈ ਹੱਲ ਦੱਸ ਕੀ ਹੈ? ਮੈਂ ਕਿਹਾ ਹੱਲ ਇਹ ਹੈ, ਆਪਣੇ ਆਪ ਨੂੰ ਸੁਧਾਰ ਲਓ, ਆਪਦੀ ਜ਼ਿੰਮੇਵਾਰੀ ਆਪਦੇ ਸੁੱਟੋ ਵੀ ਇਹ ਪੰਜਾਬ ਮੇਰਾ ਹੈ, ਬੋਲੀ ਮੇਰੀ ਹੈ, ਪਾਣੀ ਮੇਰੇ ਹੈ, ਧਰਤੀ ਮੇਰੀ ਹੈ, ਮੈਂ ਲੜੂੰਗਾ, ਮੈਂ ਬਚਾਊਂਗਾ, ਬਚ ਗਿਆ ਪੰਜਾਬ। ਹੁਣ ਇਹ ਕਹਿੰਦਾ ਕੋਈ ਫਰਿਸ਼ਤਾ ਆਊਗਾ, ਉਡੀਕ ਕਰੀ ਜਾਂਦੇ ਆ ਵੀ ਇੱਕ ਬੰਦਾ ਉਹ ਬਚਾਊਗਾ ਕਿ ਐ ਨਹੀਂ ਗੱਲ ਬਣਨੀ। ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਬਣਦੀ ਪੰਜਾਬ ਪ੍ਰਤੀ ਨਿਭਾਉਣੀ ਪੈਣੀ।
ਪਰ ਅੱਜ ਦਾ ਜੋ ਮੁੱਦਾ ਸੀ, ਜੋ ਮੇਨ ਮੁੱਦਾ, ਗੁਰਵਿੰਦਰ ਦੇ ਨਾਲ ਜਿਹੜੀ ਕੁੱਟਮਾਰ ਹੋਈ ਆ, ਉਸ ਨੂੰ ਲੈ ਕੇ ਵੱਡਾ ਇਕੱਠ ਕੀਤਾ ਗਿਆ।
ਪਰ ਜਥੇਬੰਦੀ ਆਪਸ 'ਚ ਹੀ ਫਿਰ
ਜਥੇਬੰਦੀ
ਬਸ ਮੈਂ ਇਹੀ ਤਾਂ ਦੱਸਿਆ ਵੀ ਸਾਡੇ ਚ ਆਹੀ ਏਕਾ ਹੈ ਨਹੀਂ, ਅਸੀਂ ਸੁਣਨ ਨੂੰ ਤਿਆਰ ਨਹੀਂ, ਆਦੀ ਕਾਵਾਂ ਰੌਲੀ ਪਾਈ ਜਾਂਦੇ ਆ, ਉਹਦਾ ਨੁਕਸਾਨ ਖਮਿਆਜਾ ਇਹ ਪ੍ਰਸ਼ਾਸਨ ਪਹਿਲੇ ਹਿਸਾਬ ਲਾ ਲੈਂਦਾ ਵੀ ਇਹਦਾ ਪਾਟੇ ਪਏ ਨੇ, ਪੱਲੇ ਕੀ ਹੈ। ਸੋ ਜਿੰਨਾ ਚਿਰ ਅਸੀਂ ਸਿਰ ਜੋੜ ਕੇ ਬੈਠਦੇ ਨਹੀਂ, ਵਿਚਾਰਾਂ ਨਹੀਂ ਕਰਦੇ, ਓਨਾ ਚਿਰ ਹੱਲ ਨਹੀਂ ਹੋਣੇ ਮਸਲੇ।
ਸਾਡੀ ਖਬਰ ਚੱਲਣ ਚੌਕੀ ਹੋ
ਠੀਕ ਹੈ।